ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਵੱਛੀਆਂ ਬਾਈ ਕੋਲੇ ਸੀਗੀਆਂ ਚਾਰ ਤੇ ਦੋ ਜਿਹੜੀਆਂ ਜਰਸੀ ਆ ਬਾਈ ਉਹ ਸੇਲ ਹੋ ਗਈਆਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਜੀ।
ਚਾਰ ਸੀਗੀਆਂ ਧਰਮਿੰਦਰ ਵੱਛੀਆਂ, ਠੀਕ ਆ।
ਬਾਈ ਚਾਰ ਵੱਛੀਆਂ ਸੀ ਜੀ ਆਪਣੇ ਕੋਲੇ ਤੇ ਦੋ ਜਰਸੀ ਸੀਗੀਆਂ।
ਹੂੰ
ਜਰਸੀ ਬਾਈ ਨਾਲ ਤੁਹਾਡੇ ਖੜਿਆਂ ਤੋਂ ਹੁਣੀ ਨਿਬੜ ਕੇ ਹਟਾਈ ਫੋਨ ਤੇ ਆਨਲਾਈਨ ਹੀ।
ਹਾਂ, ਹੁਣੇ ਬਾਈ ਮੇਰੇ ਖੜੇ ਖੜੇ ਸੌਦਾ ਹੋ ਗਿਆ।
ਇਹ ਆਪਣੀਆਂ ਗੁਰਦਾਸਪੁਰ ਜਾਣੀਆਂ ਜੀ।
ਓਕੇ ਬਾਈ।
ਹਾਂਜੀ।
ਵੀਰੇ ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਬਾਈ ਆਪਣੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ, ਅਠਾਰਾਂ ਸੌ ਚੁਤਾਲੀ ਜੀ।
ਬਾਈ ਧਰਮਿੰਦਰ, ਜਰਸੀ ਵੀ ਆਉਂਦੀਆਂ ਆਪਣੇ ਕੋਲ ਬੱਚੇ?
ਹਾਂ ਬਾਈ ਆਪਣੇ ਕੋਲੇ ਜਰਸੀ ਆਉਂਦੀਆਂ, ਮੰਨ ਲਓ ਛਾਂਟ ਮੰਗਾਈਆਂ ਆਉਂਦੀਆਂ ਚੰਗੇ ਜੇ ਨਾਗ। ਮੰਨ ਲਓ ਅੱਜ ਆਪਣੇ ਕੋਲੇ ਆ ਦੋ ਨਾਗ ਆਏ ਸੀਗੇ, ਚਾਰ ਇਕੱਠੀਆਂ ਲਈਆਂ ਸੀ।
ਠੀਕ ਆ। ਹੂੰ ਠੀਕ ਆ।
ਇਹਨਾਂ ਦੀ ਫੇਸ ਬਿਊਟੀ, ਇਹਨਾਂ ਦਾ ਸਟਰਕਚਰ, ਇਹਨਾਂ ਦੇ ਢਾਂਚੇ ਥੱਲਿਓਂ ਬਹੁਤ ਜ਼ਿਆਦਾ ਚੰਗੇ ਸੀ ਬਾਈ ਵੱਛੀਆਂ ਦੇ।
ਹੂੰ ਸਹੀ ਗੱਲ ਆ, ਮਾੜੀ ਨਹੀਂ ਲੈਂਦੇ, ਚੰਗੀ ਲੈਣੀ ਹਨਾ, ਚੰਗੀ ਲੈਣੀ।
ਹਾਂਜੀ, ਮਾੜੀ ਜਰਸੀ ਨਹੀਂ ਆਪਾਂ ਲੈਂਦੇ, ਚੰਗੀ ਜਰਸੀ ਲੈਣੇ ਆ, ਹਿਮਾਚਲ ਜਿਹੀ ਵਾਲੀਆਂ ਨਹੀਂ ਆਉਂਦੀਆਂ ਆਪਣੇ ਕੋਲੇ।
ਠੀਕ ਆ। ਝੋਲੀ ਝਾਲੀ ਬਾਈ ਕਮਾਲ ਦੀ ਆ, ਕੱਦ ਵੱਡ ਚੰਗਾ।
ਇਧਰੋਂ ਆਹ ਦੋ ਨੰਬਰ ਆਹ ਜਰਸੀ ਸੀਗੀ, ਉੱਪਰੋਂ ਐਨ ਗੁੰਦੀਆਂ ਪਈਆਂ ਸੀ ਤੇ ਥੱਲੇ ਝੋਲੀਆਂ ਝੋਲੀਆਂ ਦੀਆਂ ਬਹੁਤ ਜ਼ਿਆਦਾ ਸਾਫ਼ ਸੀ ਵੱਛੀਆਂ।
ਹੂੰ ਝੋਲੀਆਂ ਬਾਈ ਮੈਂ ਕਹਿਣਾ ਕਮਾਲ ਦੀਆਂ ਝੋਲੀਆਂ। ਹੂੰ ਕਿਆ ਬਾਤ ਆ ਨਾ, ਝੋਲੀਆਂ ਝੋਲੀਆਂ। ਠੀਕ ਆ ਬਾਈ।
ਇੱਕ ਨੰਬਰ ਸੀ ਬਾਈ ਜਮਾ।
ਹਾਂ, ਇਹ ਸੇਲ ਹੋ ਗਈਆਂ ਵੀਰੇ।
ਹਾਂਜੀ,
ਆਹ ਦੋਨਾਂ ਦੀ ਗੱਲ ਕਰਦੇ ਆ, ਜਿਹੜੀ ਪਹਿਲੇ ਨੰਬਰ ਤੇ ਵੱਛੀ ਆ, ਹਾਂ ਕਿੰਨੀ ਕੁ ਉਮਰ ਹੈ ਜੀ?
ਪ੍ਰੋਪਰ ਰਿਕਾਰਡ ਆ ਬਾਈ।
ਠੀਕ ਆ।
ਅਰਮਾਡਾ ਬੋਲ ਦੀ ਵੱਛੀ ਹੈਗੀ, ਸੈਂਤੀ ਸਾਢੇ ਸੈਂਤੀ ਕਿਲੋ ਦਾ ਮਦਰ ਰਿਕਾਰਡ ਆ, ਦੰਦੋਂ ਖੀਰੀ ਆ, ਦੰਦ ਵੀ ਪੱਟ ਕੇ ਦੇ ਦਾਂਗੇ।
ਹੂੰ ਠੀਕ ਆ।
ਮੰਨ ਲਾ ਕਿ ਇਹ ਅਗਲਾ ਕਹਿੰਦਾ ਵੱਡੀ ਹੈਗੀ ਨਾ ਵੱਛੀ, ਖਾਵ ਨਹੀਂ ਪੱਕੀ ਹੋਊ।
ਅ ਠੀਕ ਆ ਵੀਰੇ। ਦੰਦਾਂ ਚੋਂ ਬਈ ਖੀਰੀ ਆ, ਕੱਦ ਵਿੱਡ ਚੰਗਾ ਤੇ ਦੰਦ ਦਿਖਾਵਾਂਗੇ ਜ਼ਰੂਰ, ਥੋੜਾ ਜਿਹਾ ਧੱਕਾ ਜ਼ਰੂਰ ਕਰੂਗੀ ਥੋੜਾ ਹਨੇਰੇ 'ਚ ਕੋਈ।
ਆਹ ਦੇਖੋ ਬਾਈ, ਬਾਈ ਯਾਰ ਵੇਚਣ ਤੋਂ ਹੋ ਜੇ ਮੰਨ ਲਾ ਆਪਾਂ ਦਿਖਾ ਵੀ ਦਿੰਦੇ ਆ, ਤੁਸੀਂ ਫਲੈਸ਼ ਛੱਡ ਦਿਓ।
ਹਾਂ ਕੋਈ ਚੱਕਰ ਨਹੀਂ। ਹਾਂ ਸਹੀ ਬਾ ਖੀਰੀ ਆ, ਹਾਂ ਕੋਈ ਚੱਕਰ ਨਹੀਂ ਆ।
ਆ ਦੇਖ ਲਓ
ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਕੱਦ ਵਿੱਡ ਵੀ ਚੰਗਾ।
ਬੱਚੀ ਦਾ ਜਿਹੜਾ ਕਰੈਕਟਰ ਆ, ਸਟਰਕਚਰ ਆ ਉੱਪਰਲਾ, ਉਹ ਦੇਖ ਲਿਓ।
ਹਾਂ ਹੂੰ ਸਹੀ ਗੱਲ।
ਬੱਚੀ ਦੀ ਫੇਸ ਦੀ ਬਿਊਟੀ ਆ ਜਿਹੜੀ, ਹਾਈਟ ਲੈਂਥ ਬਹੁਤ ਜ਼ਿਆਦਾ ਚੰਗੀ ਆ ਬੱਚੀ ਦੀ ਬਾਈ।
ਸਮੀ ਭਲੀ ਬਹੁਤ ਆ ਨਾ, ਰਾਜੀ ਰੂਜੀ ਚੰਗੀ ਆ।
ਖੁੱਲੀਆਂ ਆਈਆਂ ਗੀਆਂ, ਠੀਕ ਆ ਨਾ।
ਹੂੰ
ਨਾਰਮਲ ਜਿਹਾ ਬਾਈ ਦਾ ਛੋਟਾ ਜਿਹਾ ਫਾਰਮ ਸੀਗਾ ਵੀਹ ਬਾਈ ਪਸ਼ੂਆਂ ਦਾ, ਤੇ ਪੂਰੀ ਜਾਨ ਜਾਂਦਾ, ਪ੍ਰੋਪਰ ਰਿਕਾਰਡ ਸੀਗਾ ਬੰਦਿਆਂ ਕੋਲੇ।
ਠੀਕ ਆ। ਹੂੰ ਠੀਕ ਠੀਕ ਠੀਕ। ਫੇਸ ਬਿਊਟੀ ਕਮਾਲ, ਬੋਦੀ ਬਾਦੀ ਤੇ ਸਮੀ ਭਲੀ
ਫੇਸ ਦੇਖਿਓ ਬੱਚੀ ਦਾ, ਤੇ ਬਾਕੀ ਜਿਹੜੀ ਪਿੱਠ ਪੁੜੇ ਦੀ ਚੜਾਈ ਤੇ ਜਿਹੜੀ ਚਮਕ ਆ ਬੱਚੀ ਚ, ਉਹ ਦੇਖੋ ਤੁਸੀਂ।
ਉਹ ਬਾਈ ਬਹੁਤ ਚੰਗੀ ਆ। ਸਹੀ ਗੱਲ,
ਤੇ ਥੱਲੇ ਥਣ ਵੀ ਬਾਈ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊਗਾ।
ਬਹੁਤ ਚੰਗੀ ਆ ਝੋਲੀ।
ਹਾਂਜੀ,
ਦਿਖਾ ਨੇ ਨੇੜ ਤੋਂ ਝੋਲੀ ਬਾਈ ਕਹਿੰਦਾ ਬਹੁਤ। ਹਾਂ ਬਾਈ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਦ ਵੱਡ ਚੰਗਾ, ਪ੍ਰਿੰਟ ਪ੍ਰਿੰਟ ਚੰਗਾ। ਫੇਸ ਦੇਖੋ ਬਾਈ ਕਰਮ ਦਾ, ਝਾਕਣੀ ਝੁਕਣੀ ਦੇਖੋ, ਥੋੜੀਆਂ ਅੱਖਾਂ ਜਾਗਦੀਆਂ ਉਹਦਾ ਕਰਕੇ ਫਲੇਰ ਫਲੈਸ਼ ਜਾਗਦੀਆਂ।
ਫੇਸ ਦੇਖ ਲਓ ਬਾਈ ਬੱਚੀ ਦਾ, ਬਹੁਤ ਜ਼ਿਆਦਾ ਛੋਟਾ ਫੇਸ ਆਗਾ। ਉਹ ਤਾਂ ਮੰਨ ਲਓ ਆਪਣੀ ਫਲੈਸ਼ ਜਾਗਦੀ ਹੈ ਜਾਂ ਲਾਈਟ ਚੱਲਦੀ ਹੈਗੀ ਆ।
ਹਾਂਜੀ ਹਾਂਜੀ, ਉਹਦਾ ਕਰਕੇ ਆ, ਕੋਈ ਚੱਕਰ ਨਹੀਂ, ਵਹਿਮ ਕੋਈ ਅੱਖਾਂ ਉੱਖਾਂ ਦੀਆਂ ਸਹੀ ਆ ਬਾਈ।
ਬਾਕੀ ਬਾਈ ਟੀਕੇ ਦੇ ਜਮਾ ਸੌ ਪਰਸੈਂਟ ਕਾਬਲ ਆ ਗਈ।
ਹੂੰ ਠੀਕ ਆ।
ਬਾਕੀ ਬੱਚੀਆਂ ਜਿਹੜੀਆਂ ਨਿੱਗਰ ਨਰੋਈਆਂ ਸੀ, ਥੱਲੇ ਝੋਲੀਆਂ ਝੋਲੀਆਂ ਬਹੁਤ ਆ ਬੱਚੀਆਂ ਥੱਲੇ।
ਹੂੰ ਝੋਲੀਆਂ ਤਾਂ ਬਈ ਕਮਾਲ ਆ, ਕੱਲਾ ਕੱਲਾ ਥਣ।
ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਊ ਬਾਈ ਪੰਜਵੇਂ ਦਾ।
ਹੂੰ ਸਹੀ ਗੱਲ ਆ।
ਬਾਕੀ ਜਿਹੜੀ ਮੇਨ ਗੱਲ ਆ, ਹੋਮ ਡਿਲੀਵਰੀ ਆਪਣੇ ਵੱਲੋਂ ਫ੍ਰੀ ਹੈਗੀ।
ਹੂੰ ਠੀਕ ਆ।
ਡਿਮਾਂਡ ਹੈ ਜੋੜੀ ਦੀ ਪੈਂਹਠ ਹਜ਼ਾਰ, ਸਿੰਗਲ ਪੀਸ ਆਪਾਂ ਦੇਣੀ ਨਹੀਂ, ਜੋੜੀ ਦੇਣੀ ਆ।
ਹੂੰ
ਨੇੜੇ ਦਾ ਬੰਦਾ ਉਹ ਇਸ ਹਿਸਾਬ ਨਾਲ ਮਾਨਤਾ ਨੂੰ, ਕਿਉਂਕਿ ਜੇ ਦੂਰ ਦਾ ਹੋਊਗਾ ਬਾਈ ਸੱਤ ਅੱਠ ਹਜ਼ਾਰ ਰੁਪਇਆ ਕਿਰਾਇਆ ਪੈਣਾ ਜੀ।
ਹੂੰ ਠੀਕ ਹੈ ਵੀਰੇ।
ਹਾਂਜੀ, ਸੋ ਇਹ ਹਿਸਾਬ ਨਾਲ ਆਪਾਂ ਇਹਨਾਂ ਦਾ ਰੇਟ ਵੀ ਕੋਈ ਜ਼ਿਆਦਾ ਨਹੀਂ ਰੱਖਿਆਗਾ, ਨਾਰਮਲ ਜਾਇਜ਼ ਜਿਹਾ ਰੇਟ ਰੱਖਿਆਗਾ।
ਹੂੰ ਸਹੀ ਗੱਲ। ਹੂੰ
ਦੰਦੋਂ ਖੀਰੀਆਂ ਜੀ ਵੱਛੀਆਂ, ਆ ਵੀ ਦੰਦੋਂ ਖੀਰੀ ਹੈਗੀ ਬਾਈ, ਚਾਲੀ ਇੱਕ ਸੋਲਾਂ ਦੀ ਵੱਛੀ ਹੈਗੀ, ਪ੍ਰੋਪਰ ਰਿਕਾਰਡ ਆ।
ਠੀਕ ਆ। ਹੂੰ ਠੀਕ ਠੀਕ, ਪ੍ਰੋਪਰ ਜਿਹੜਾ ਇਹਦਾ ਰਿਕਾਰਡ ਹੈਗਾ ਬਾਈ ਕਹਿੰਦਾ, ਤੇ ਥੋੜਾ ਧੱਕਾ ਕਰਦੀਆਂ ਨਾ ਬਾਈ, ਸਮੀਆਂ ਪਲੀਆਂ ਬਹੁਤ ਆ, ਰਾਜੀ ਰੂਜੀ।
ਧੱਕਾ ਬਾਈ ਯਾਰ ਖੁੱਲੀਆਂ ਆਈਆਂ ਹੋਈਆਂ ਸੀਗੀਆਂ ਤਾਂ ਕਰਦੀਆਂ ਨੇ ਧੱਕਾ,
ਹਾਂ, ਰਾਜੀ ਰੂਜੀ ਫੁੱਲ ਆ, ਸਮੀਆਂ ਪਲੀਆਂ ਨੇ, ਕੱਦ ਵਿੱਡ ਚੰਗੇ ਆ, ਟੀਕੇ ਦੇ ਤਕਰੀਬਨ ਦੋਨੇ ਕਾਬਲ ਆ।
ਖੁੱਲੀਆਂ ਆਈਆਂ ਕਰਕੇ ਜ਼ਰੂਰ ਧੱਕਾ ਕਰਦੀਆਂ ਨੇ, ਬਾਕੀ ਜਾਨ ਜਿੰਦ ਸੌਂਗਾ ਪਲੀਆਂ ਪੂਰੀਆਂ ਚੰਗੀਆਂ,
ਹੂੰ ਸਹੀ ਗੱਲ ਆ ਬਾਈ, ਬੱਚੀ ਸਮੀ ਪਲੀ ਹੋਵੇ ਨਾ, ਜਾਣ ਸਾਰ ਗੱਭਣ ਰਹਿ ਜਾਂਦੀ ਆ, ਤੇ ਕੱਦ ਵਿੱਡ ਚੰਗਾ, ਪ੍ਰਿੰਟ ਪ੍ਰਿੰਟ ਚੰਗਾ।
ਪ੍ਰੋਪਰ ਰਿਕਾਰਡ ਆ ਬਾਈ। ਖੁੱਲੀਆਂ ਆਈਆਂ ਕਰਕੇ ਤੁਹਾਨੂੰ ਪਤਾ ਵੀ ਫਾਰਮ ਵਾਲੀ ਚੀਜ਼ ਧੱਕਾ ਤਾਂ ਕਰਦੀ ਹੁੰਦੀ ਆ ਨਾ, ਜੇ ਉਹਨੇ ਦਾ ਕੁਝ ਖਾਦਾ ਹੀ ਨਾ ਹੋਊਗਾ, ਲੱਕਾਂ ਵਿੱਚ ਵੜਿਆ ਹੋਊ, ਕਿੱਥੋਂ ਧੱਕਾ ਕਰਨੀ ਹੈਗੀ।
ਹੂੰ ਹਾਂ, ਧੱਕਾ ਤਾਂ ਕਰਦੀ ਆ ਬਾਈ। ਹੂੰ ਸਹੀ ਗੱਲ ਆ, ਕਿੱਥੋਂ ਖਿੱਚ ਕੇ ਲੈ ਜੂ ਬਾਈ।
ਹਾਂ, ਖੁਰਾਕ ਖਾਧੀ ਵੀ ਤਾਂ ਹੀ ਦੱਸਦੀਆਂ ਇਹ ਆਪਦੀ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਪੁੱਠ ਫੜਾ ਚੰਗਾ, ਪ੍ਰਿੰਟ ਪ੍ਰਿੰਟ ਕਰਮ ਝੋਲੀ, ਵਾਲ ਬਹੁਤ ਚੰਗੇ ਨੇ, ਝੋਲੀ ਦੇ ਵਾਲ ਬਹੁਤ ਚੰਗੇ ਨੇ, ਫੇਸ ਫੂਸ ਵੇਖ।
ਤੇ ਥੱਲੇ ਝੋਲੀ ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਬਾਈ ਪੰਜਵੇਂ ਦਾ। ਤੇ ਬਾਕੀ ਜਿਹੜੀ ਫੇਸ ਦੀ ਬਿਊਟੀ ਆ ਉਹ ਦੇਖੋ।
ਹੂੰ ਸਹੀ ਗੱਲ ਆ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਈ ਬਹੁਤ ਆ। ਹੂੰ ਮੁੱਲ ਜੋੜੀ ਦਾ
ਮੁੱਲ ਜੋੜੀ ਦਾ ਹੀ ਪੈਂਹਠ ਹਜ਼ਾਰ ਆ ਡਾਕਟਰ, ਮਾਨਤਾਨ ਹੋਊਗਾ, ਪਹੁੰਚ ਵੀ ਆਪਣੀ ਹੋਊਗੀ, ਚਾਹੇ ਦੋ ਸੌ ਕਿਲੋਮੀਟਰ ਚਾਹੇ ਤਿੰਨ ਸੌ ਹੋਵੇ।
ਮਾਨਤਾਨ ਵਿੱਚੋਂ ਤੇ ਪਹੁੰਚ ਆ ਜਿਹੜਾ ਕਿਰਾਇਆ ਬਾਈ ਕਹਿੰਦਾ ਉਹ ਆਪਣੇ ਵੱਲੋਂ ਫ੍ਰੀ ਹੋਊਗਾ, ਚਾਹੇ ਸੌ ਕਿਲੋਮੀਟਰ ਆ, ਦੋ ਸੌ ਕਿਲੋਮੀਟਰ ਆ।
ਬੱਚਿਆਂ ਦੇ ਲੈਗ ਸਕੋਰ, ਜਿਹੜੀਆਂ ਲੈਗ ਦੇਖ ਲਓ ਬੱਚਿਆਂ ਦੀਆਂ, ਬਹੁਤ ਜ਼ਿਆਦਾ ਸਿੱਧੀਆਂ ਤੇ ਮਜ਼ਬੂਤ ਨੇ।
ਹੂੰ ਸਹੀ ਗੱਲ ਆ ਬਈ, ਬੱਚੀਆਂ ਦੋਨੇ ਚੰਗੀਆਂ ਨੇ, ਇੱਕ ਦੂਜੀ ਤੋਂ ਵੱਧ ਕੇ ਆ ਬਈ, ਟੀਕੇ ਦੇ ਕਾਬਲ, ਚੰਗੇ ਟੀਕੇ ਦੀਆਂ।
ਬਾਕੀ ਡਾਕਟਰ ਜਿਹੜਾ ਕੋਈ ਬੰਦਾ ਆਨਲਾਈਨ ਮੰਗਵਾਉਂਦਾ, ਦੰਦਾਂ ਦੀ ਤੇ ਥਣਾਂ ਦੀ ਫੁੱਲ ਗਾਰੰਟੀ ਹੋਊਗੀ, ਠੀਕ ਹੈ ਨਾ।
ਹੂੰ ਠੀਕ ਆ,
ਹਾਫ ਪੇਮੈਂਟ ਆਪਾਂ ਪਹਿਲਾਂ ਲਵਾਂਗੇ, ਹਾਫ ਪੇਮੈਂਟ ਆਪਾਂ ਡਿਲੀਵਰੀ ਹੋਣ ਤੇ ਲਵਾਂਗੇ।
ਠੀਕ ਆ ਬਾਈ,
ਕੋਈ ਬੰਦਾ ਨਾ ਕਹੇ ਬਾਈ ਮੈਂ ਹਜ਼ਾਰ ਦੋ ਹਜ਼ਾਰ ਬਿਆਨਾ ਪਾਉਣਾ, ਬਿਆਨੇ ਤੇ ਬਾਈ ਆਪਾਂ ਜਾਨਵਰ ਭੇਜਦੇ ਨਹੀਂ, ਕਿਉਂਕਿ ਜੇ ਤਾਂ ਕੋਈ ਆਪਣੇ ਚ ਘਾਟ ਵਾਧ ਹੋਵੇ ਫਿਰ ਤਾਂ ਆਪਾਂ ਭੇਜ ਗਏ।
ਠੀਕ ਆ ਬਾਈ। ਤੇ ਹੂੰ ਹੂੰ
ਆਪਣੇ ਜਾਨਵਰ ਇੱਕ ਨੰਬਰ ਆ ਗਏ, ਆਪਣੀ ਜਿਹੜੀ ਗੱਲ ਦੀ ਕਹਿਤੀ ਉਹ ਗੱਲ ਦੀ ਗਾਰੰਟੀ ਹੋਊ।
ਹੂੰ ਤੇ ਮਾਵਾਂ ਦਾ ਦੁੱਧ ਕਿੰਨਾ ਕੁ ਬਈ?
ਮਾਂ ਦਾ ਡਾਕਟਰ ਇਹਦਾ ਸੈਂਤੀ ਸਾਢੇ ਸੈਂਤੀ ਕਿਲੋ ਦਾ ਸੀਗਾ, ਇਹਦੀ ਮਾਂ ਦਾ ਪਹਿਲਣ ਦਾ ਦੁੱਧ ਬੱਤੀ ਤੋਂ ਤੇਤੀ ਕਿਲੋ ਸੀਗਾ ਜੀ।
ਹੂੰ ਠੀਕ ਆ ਬਾਈ।
ਹਾਂਜੀ,
ਤੇ ਕਿਸੇ ਵੀਰ ਨੂੰ ਬਈ ਬੱਚੀਆਂ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.
ਪਾਸੇ ਪਾਸੇ।